ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪ੍ਰਰਿਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਪ੍ਰਰਿਗੜੀ ਆ। ਪੱਟੀ ਅੱਗੇ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਬੱਠੇ ਭੈਣੀ ਸੈਦਪੁਰ, ਵੱਡੀ ਕਰਤੋਵਾਲ, ਇਧਰ ਪਨਗੋਟਾ ਪਿੰਡ, ਇਹ ਨੇੜੇ ਨੇੜੇ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਓਨਰ ਵੀਰ ਬਿੰਦੇ ਦੇ ਕੋਲ ਆਏ ਆ। ਆ ਗਿਆ ਬਿੰਦਾ ਵੀਰ ਤੇ ਛਾ ਗਿਆ ਬਿੰਦਾ ਵੀਰ। ਤਿੰਨ ਵਹਿੜਾਂ ਵਿਖਾਉਣੀਆਂ ਨੇ ਭਰਾਵਾਂ ਨੂੰ, ਦੋ ਤੋਕੜ ਗੱਭਣ ਚੈੱਕ ਪਾਸ, ਇੱਕ ਨਿਰੀ ਖਾਸ ਤੋਕੜ ਦਿਖਾ ਦਿਆਂਗੇ, ਬਣੀ ਸੌਰੀ ਹੈਗੀ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਦਸ ਫਰਵਰੀ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਨੌ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਛੋਟੇ ਛੋਟੇ ਮੁੱਲ ਵੀਰ ਬਿੰਦੇ ਨੂੰ ਕਹਿ ਕੇ ਕਰਾ ਦਿਆਂਗੇ। ਤੋਕੜ ਗੱਭਣ ਵਹਿੜਾਂ ਨੇ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵੀਰ ਜੀ।
ਲੈ ਵੀ ਬਿੰਦੇ ਵੀਰ, ਚਲੋ ਮਾਲ ਤੋਕੜ ਗੱਭਣ ਬਾਕੀ ਛੋਟੇ ਹੌਲੇ ਪੜਤੇ ਆਪਣੇ ਕੋਲ ਅਕਸਰ ਆਏ ਗਏ ਰਹਿੰਦੇ ਆ, ਤੇ ਐਵੇਂ ਤਾਂ ਨਹੀਂ ਆਪਾਂ ਗੱਲ ਕਰਦੇ ਵੀ ਆ ਗਿਆ ਬਿੰਦਾ ਤੇ ਛਾ ਗਿਆ ਬਿੰਦਾ।
ਹਾਂਜੀ, ਛੋਟੇ ਛੋਟੇ ਮੁੱਲ ਨਿੱਕੇ ਹੀ ਆ। ਹਾਂਜੀ, ਮਾਲ ਛੋਟੇ ਮੁੱਲ ਹੀ ਛੋਟੇ ਇਹਦਾ।
ਠੀਕ ਆ ਬਿੰਦੇ ਵੀਰ, ਅੱਜ ਤੋਕੜ ਗੱਭਣ ਦੋ ਨੇ,
ਹਾਂਜੀ ਦੋ ਵੀਰ ਜੀ, ਇਹ ਵੀ ਉਹਨੇ ਕਿੰਨੇ ਦੋ ਢਾਈਆਂ ਮਹੀਨੇ ਦੀ ਚੈੱਕ ਨਹੀਂ ਕਰਾਈ ਆਪਾਂ, ਰਾਤ ਹੀ ਆਈ ਆ।
ਇਸ ਇਹ ਚੈੱਕ ਨਹੀਂ ਹੋਈਗੀ, ਬਾਕੀ ਪਤਾ ਕੋਈ ਨਹੀਂ ਵੀ ਨਿਕਲ ਵੀ ਸਕਦੀ ਆ।
ਨਹੀਂ ਚੈੱਕ ਨਹੀਂ ਹੋਈ, ਇਹਦੇ ਆਪਾਂ ਗਰੰਟੀ ਨਹੀਂ ਦੇਣੀ। ਉਹ ਢਾਈਆਂ ਤਿੰਨਾਂ ਮਹੀਨੇ ਆਂਦੇ, ਪਰ ਚੈੱਕ ਜੋ ਕਰਾਈ ਨਹੀਂ ਆਪਾਂ ਵੀਰ ਜੀ, ਰਾਤ ਲਈ ਏ, ਇਹਦੀ ਗਰੰਟੀ ਕੋਈ ਨਹੀਂ ਹੈਗੀ।
ਠੀਕ ਆ ਵੀਰੇ, ਠੀਕ ਆ। ਤੇ ਇੱਧਰ ਜਿਹੜੀਆਂ ਦੋਸਤੋ ਇੱਕ ਤੁਹਾਨੂੰ ਆਪਾਂ ਜਰਸੀ ਵਿਖਾ ਦੇਣੀ ਬਲੈਕ ਰੰਗ ਦੇ ਵਿੱਚ, ਤੋਕੜ ਗੱਭਣ ਚੈੱਕ ਪਾਸ ਆ। ਬਿੰਦਿਆ ਸ਼ੁਰੂ ਕਿਹੜੇ ਪਾਸਿਓਂ ਕਰਨੀ ਆ?
ਉਧਰੋਂ ਕਰ ਲਈ ਉਹਦੀ ਤੋਕੜ ਕੱਪੜੇ ਤੋਂ ਹੀ।
ਲਓ ਵੀ ਇੱਧਰੋਂ ਸ਼ੁਰੂਆਤ ਕਰਦੇ ਆ। ਬਿੰਦੇ ਵੀਰ ਆ ਜਾ ਮਾੜਾ ਲਾਗੇ।
ਹਾਂ,
ਤੋਕੜ ਗੱਭਣ ਭਰਾਵੋ ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਦਿੱਤੀ ਆ, ਵੱਛੀ ਬਲੈਕ ਕਾਲੇ ਰੰਗ ਦੀ, ਆਹ ਮਾਰੋ ਨਿਗਾਹ। ਤੇ ਬਿੰਦੇ ਵੀਰ ਇਹਦਾ ਦੁੱਧ ਇਸ ਵਕਤ ਕਿੰਨਾ ਵੱਛੀ ਥੱਲੇ?
ਦੁੱਧ ਵੀਰ ਜੀ ਉਹ ਛੇ ਸੱਤ ਕਿਲੋ ਹੀ ਆ ਹਲੇ, ਛੇ ਛੇ ਸੱਤ ਵੇਖੀ ਜੋ।
ਛੇ ਸੱਤ ਕਿਲੋ ਧਾਰਾਂ। ਠੀਕ ਆ ਜੀ। ਲਓ ਜੀ ਛੇ ਸੱਤ ਕਿਲੋ ਧਾਰਾਂ, ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ
ਬਾਕੀ ਜਿੰਨਾ ਵੀ ਆ ਲੇਵਾ ਠੀਕ ਆ ਜੀ, ਸਭ ਸਫਾਈਆਂ ਦੇ ਵਿੱਚ ਆ। ਛੇ ਹੋ ਜੇ ਸੱਤ ਹੋ ਜੇ ਤੇ ਬਿੰਦੇ ਵੀਰ ਗੱਭਣ ਕਿੰਨੇ ਟਾਈਮ ਦੀ?
ਹਾਂਜੀ, ਸਾਢੇ ਚੌ ਮਹੀਨਿਆਂ ਦੀ ਵੀਰ ਜੀ।
ਸਾਢੇ ਚੌ ਮਹੀਨੇ ਦੀ ਗੱਭ।
ਹਾਂ, ਤੋਂ ਪਹਾੜੇ ਤੋਂ ਬਗੈਰ ਮਿਲਦੀ, ਕੋਈ ਵੰਗਾ ਨਹੀਂ ਲੈਣਾ ਦੇਣਾ, ਉਤਰਾ ਮਿਲਦੀ ਜੋ ਇਹ, ਕੋਈ ਪਹਾੜਾ ਲੈਂਦੀ ਏ।
ਤੇ ਵੀਰੇ ਮਿਲਦੀ ਮੁਲਦੀਆਂ ਪੂਰੀ ਟਿੱਕੇ ਆ। ਠੀਕ ਆ। ਤੇ ਗਾਂ ਦੂਜੇ ਵਾਸਤੇ ਕਿ ਤੀਜੇ ਵਾਸਤੇ?
ਦੂਜੇ ਦੂਜੇ ਦੀ ਵੀਰ ਜੀ, ਦੂਜੇ ਦੀ ਗੱਬਣ ਚੋਏ।
ਦੂਜੇ ਵਾਸਤੇ। ਲਓ ਜੀ ਪਹਿਲੇ ਸੂਬੇ 'ਚ ਹੁਣ ਚੱਲਣ ਡਈ ਆ, ਅੱਗੇ ਦੂਜੇ ਵਾਸਤੇ ਗੱਭਣ ਆ।
ਹਾਂ
ਟਾਈਮ ਤੁਹਾਨੂੰ ਨੋਟ ਕਰਾ ਦਿੱਤਾ, ਦੁੱਧ ਹੋ ਜੇ ਛੇ ਹੋ ਜੇ ਸੱਤ, ਬਾਕੀ ਮਿਲਦੀ ਮੁਲਦੀ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ,
ਕਾਲੇ ਰੰਗ ਦੇ ਵਿੱਚ ਜਰਸੀ ਆ ਗਈ ਬੱਚੀ।
ਆਪਣੇ ਕੋਲੋਂ ਗਈ ਹੈ ਪਹਿਲੇ ਸੂਈ।
ਬੂਥੀ ਬਾਥੀ ਮੇਰੇ ਭਰਾ ਪੂਰੀ ਤਸੱਲੀ ਨਾਲ ਚੈੱਕ ਕਰ ਲਿਓ। ਛੋਟੀ ਫੇਸ ਕੁਆਲਿਟੀ ਹੈ, ਛੋਟਾ ਕੰਨ, ਬਿਲਕੁਲ ਥਣ ਮੇਰੇ ਭਰਾ ਵੇਖ ਲਓ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਸੋ ਪਹਿਲਣ ਵੱਛੀ ਗਾਂ ਦੂਜੇ ਸੂਬੇ ਹੋਰ ਵੀ ਥਣ ਤੁਹਾਨੂੰ ਚੰਗਾ ਬਣਾ ਜਾਊਗੀ। ਆਹ ਮਾਰੋ ਨਿਗਾਹ। ਠੀਕ ਆ ਜੀ। ਬਿੰਦੇ ਆਪਣੇ ਆਪਦੇ ਹੱਥੀਂ ਚੈੱਕ ਹੋਈ ਹੈ ਨਾ?
ਹਾਂ ਹਾਂ ਵੀਰ, ਚੈੱਕ ਕਰਾਈ ਆ ਆਪਦੀ।
ਠੀਕ ਹੈ ਭਰਾ।
ਹਾਂਜੀ, ਆਪਦੀ ਫੇਰ ਜਾ ਕੇ ਭੈਣ ਭਰਾ ਚੈੱਕ ਕਰਾਉਣ ਜਾ ਕੇ ਵੀ।
ਪੰਜ ਕੇ ਸਾਢੇ ਪੰਜ?
ਤੇ ਸਾਢੇ ਚਾਰ ਆ।
ਸਾਢੇ ਚਾਰ।
ਹਾਂ ਜੀ,
ਲਓ ਜੀ ਸਾਢੇ ਚਾਰ ਮੇਰੇ ਭਰਾਵੋ, ਠੀਕ ਆ ਜੀ, ਸਾਢੇ ਚਾਰ ਮਹੀਨੇ ਦੀ ਗੱਭਣ ਨੋਟ ਕਰ ਲਿਆ ਜੀ, ਸਾਢੇ ਚੌ ਮਹੀਨੇ ਦੀ ਗੱਭਣ। ਬਾਕੀ ਸਫਾਈਆਂ ਸਫੂਈਆਂ ਬਹੁਤ ਨੇ, ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ ਗੀ।
ਕੋਈ ਫੋੜ ਛੱਟ ਹੈਗਾ ਨਹੀਂ ਕੋਈ ਇਹਦੇ ਕੋਲ।
ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਹਾਂਜੀ,
ਬਾਕੀ ਵੱਛੀ ਵੱਛੀ ਏ ਬਹੁਤ ਸੋਹਣੀ, ਠੀਕ ਆ ਜੀ। ਸ਼ਾਹੀ ਸ਼ੂਈ ਚੰਗੀ ਹੈ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਰੰਗ ਬਲੈਕ ਆ, ਕੋਈ ਵੀ ਵਾਲ ਇੱਕ ਚਿੱਟਾ ਨਹੀਂ ਹੈਗਾ ਵਿੱਚ। ਆ ਜਸ਼ਨ ਆ ਫੇਸ ਵਿਖਾ ਦੇ ਇੱਕ ਵਾਰੀ ਫੇਰ।
ਪਿਓਰ ਜਰਸੀ ਪੰਜਾਬ ਵਾਲੀ ਏ।
ਹਾਂ ਲਓ ਜੀ, ਗਾਂ ਗਰਮੀ ਦੀ ਜਿੰਦ ਜਾਣਾ ਤੇ ਸੇਵਾ ਮੇਰੇ ਭਰਾ ਚੰਗੇ ਕਰੀ ਗਿਆ, ਛੇ ਸੱਤ ਕਿਲੋ ਦੁੱਧ ਚਵਾਈ ਜਾਣਾ ਇਹਨੇ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ
ਬਾਕੀ ਕਈ ਵਾਰ ਬਿੰਦੇ ਆਪਣੇ ਕੋਲ ਤਾਂ ਮਾਲ ਅੱਜ ਭਲਕੇ ਆਇਆ ਹੋਊਗਾ।
ਵੀਰ ਜੀ, ਕਾ ਆਪਣੇ ਕੱਲ੍ਹ ਹੀ ਆਈ ਆ ਤੇ।
ਅੱਛਾ ਅੱਛਾ, ਲੈ ਵੀ ਤੋਰ ਲਾ ਵੀਰ ਬਿੰਦੇ, ਵਹਿੜ ਚੰਗੀ ਆ।
ਹਾਂਜੀ,
ਸੋ ਤੋਕੜ ਗੱਬਣ ਬੜੀ ਡਿਮਾਂਡ ਕਰਦੇ ਨੇ ਆਪਣੇ ਭਰਾ, ਠੀਕ ਆ ਜੀ, ਤੋਕੜ ਗੱਬਣ ਵੱਛੀਆਂ ਦੀ, ਵਹਿੜਾਂ ਦੀ। ਸੋ ਇਹ ਤੁਹਾਨੂੰ ਆਪਾਂ ਦੂਜੇ ਆਸੇ ਗੱਬਣ ਜਿਹੜੀ ਵਹਿੜ ਤੁਹਾਨੂੰ ਦਿਖਾਤੀ ਸਾਢੇ ਚਾਰ ਮਹੀਨਿਆਂ ਦੀ। ਸਫਾਈਆਂ ਤੁਹਾਡੇ ਸਾਹਮਣੇ ਆ। ਅੱਗੇ ਜਿਹੋ ਜਿਹੀ ਸੇਵਾ ਕੋਈ ਮੇਰਾ ਭਰਾ ਕਰ ਲੂਗਾ, ਠੀਕ ਆ ਜੀ, ਉਹਨਾਂ ਕੁ ਦੁੱਧ ਤੁਸੀਂ ਚੋਲੋਗੇ ਵੀ ਅੱਠ ਸੱਤ ਕਿਲੋ ਦਿੱਤੀ ਜਾਊਗੀ ਹਨਾ।
ਦੁੱਧ ਅੱਠ ਕਿਲੋ ਭਰਾਈ ਜਾਊ ਵੀਰ ਜੀ। ਹਾਂਜੀ, ਦੁੱਧ ਹੁਣ ਹੁਣ ਵੀ ਅੱਠ ਕਿਲੋ ਕਰ ਦੇਣਾ ਵੀਰ ਜੀ ਨੇ ਦੋ ਦਿਨਾਂ ਜੀ।
ਲੈ ਵੀ ਬਿੰਦੇ ਵੀਰੇ ਦਾ ਮੁੱਲ ਡਿਮਾਂਡ ਕੀ ਰਹੂਗੀ ਅੱਜ?
ਮੁੱਲ ਵੀਰ ਜੀ ਜੇ ਤੇ ਪਹੁੰਚ ਕਰਾਉਣੀ ਆ ਫਿਰ ਲਾ ਲਏ ਕੋਈ ਤਰਤਾਲੀ ਹਜ਼ਾਰ ਦੀ ਪਹੁੰਚ ਹੋਣੀ ਜੋ, ਘਰੋਂ ਚਾਲੀ ਹਜ਼ਾਰ ਦੀ, ਇੱਕ ਹਜ਼ਾਰ ਰੁਪਇਆ ਛੋੜ ਕਰਦਾ ਵਿੱਚੋਂ।
ਆਹ ਓਕੇ, ਘਰੋਂ ਚਾਲੀ ਦੀ, ਉਨਤਾਲੀ ਦੀ ਪਹੁੰਚ, ਪੰਤਾਲੀ ਦੀ
ਹਾਂਜੀ, ਘਰੋਂ ਉਨਤਾਲੀ ਹਜ਼ਾਰ ਦੀ ਪਹੁੰਚ ਪੰਤਾਲੀ ਕਰਦਾ ਸੌ ਕਿਲੋਮੀਟਰ ਤੱਕ।
ਚੱਕੋ ਜੀ।
ਹਾਂਜੀ
ਲਓ ਵੀ ਤੋਕੜ ਗੱਬਣ ਵਹਿੜ ਆ ਉਨਤਾਲੀ ਹਜ਼ਾਰ ਦੀ, ਇੱਥੇ ਆਣ ਕੇ ਲੈ ਜਾਓ।
ਹਾਂਜੀ,
ਬਾਕੀ ਵਹਿੜ ਕਿਸੇ ਪਾਸੇ ਨਹੀਂ ਖੁੰਝੀ ਗੀ, ਚੰਗੀ ਆ, ਸਾਫ ਸੁਥਰੀ ਆ।
ਵੈਣ ਵੀਰ ਜੀ ਚੋਣ ਚੋਣ ਇੱਕ ਨੰਬਰ ਵਾ।
ਹਾਂ, ਚਾਰੂ ਚੂਰੂ ਆ, ਬਾਕੀ ਖੁਰਲੀ ਦੇ ਵਿੱਚੋਂ ਮੂੰਹ ਬਾਹਰ ਨਹੀਂ ਕੱਢਣ ਡਿਆ ਪਸ਼ੂ।
ਹਾਂ, ਬਹੁਤ ਚਾਰੂ ਆ। ਹਾਂਜੀ,
ਇਧਰ ਬਿੰਦੇ ਸੈਕਿੰਡ ਨੰਬਰ ਤੇ ਆ ਵਹਿੜ ਕੀ ਆਂਦੀ ਆ?
ਇਹ ਵੀਰੇ ਸਾਢੇ ਪੰਜਾਂ ਮਹੀਨਿਆਂ ਗਾਭੇ ਚੋਂ
ਲਓ ਜੀ, ਸਾਢੇ ਪੰਜ ਮਹੀਨੇ ਦੀ ਗੱਭਣ,
ਤੇ ਦੁੱਧ ਉਹ ਤਿੰਨ ਤੋਂ ਚਾਰ ਚਾਰ ਕਿਲੋ ਹੀ ਵੀਰ ਜੀ।
ਤਿੰਨ ਚਾਰ ਹੀ ਆ ਵੀ, ਤਿੰਨ ਚਾਰ ਕਿਲੋ ਆ।
ਹਾਂਜੀ, ਤਿੰਨ ਚਾਰ ਕਿਲੋ ਦੁੱਧ ਹੀ ਆ।
ਲਓ ਜੀ, ਤਿੰਨ ਚਾਰ ਕਿਲੋ ਦੁੱਧ ਸਾਢੇ ਪੰਜ ਮਹੀਨੇ।
ਇਹਨੂੰ ਅੱਜ, ਹਾਂ ਇਹਨੂੰ ਅੱਜ ਪੂਰਾ ਆ ਹੋ ਗਿਆ ਸੰਗਰਾਂਦ ਤੇ ਪੂਰੇ ਹੁਣ ਕੇ ਛੇ ਹੋ ਜਾਣੇ ਇਹਨੂੰ।
ਠੀਕ ਆ ਜੀ, ਇਸੇ ਸੰਗਰਾਂਦ ਆ, ਫੱਗਣ ਸੰਗਰਾਂਦ ਤੇ।
ਹਾਂ, ਆਪਾਂ ਆਪਾਂ ਸਦਰ ਰਹਿੰਦੇ ਇਹਦੇ ਪੂਰੇ ਹੋਣ ਚ। ਹਾਂਜੀ, ਇਹ ਚ ਹੋਏ ਨੇ ਤੇਰਾਂ ਤਰੀਕ ਨੂੰ, ਤੇਰਾਂ ਚੌਦਾਂ ਨੂੰ ਪੂਰੇ ਪਾਏ ਛੇ ਇਹ ਚੱਕਰ ਚੋਂ
ਠੀਕ ਆ ਵੀਰੇ। ਹਾਂ, ਲਓ ਵੀ ਤੇਰਾਂ ਫੱਗਣ ਨੂੰ ਕਹਿ ਲਓ, ਠੀਕ ਆ ਜੀ, ਇੱਕ ਇੱਕ ਫੱਗਣ ਬਣਦੀ ਆ ਸੰਗਰਾਂਦ ਵਾਲੇ ਦਿਨ ਤੇ ਵੀਰਾਂ ਦਾ ਵੀ ਛੇ ਮਹੀਨੇ ਕੰਪਲੀਟ ਹੋ ਜਾਣੇ ਆ, ਛੇ ਪੂਰੇ ਹੋ ਜਾਣੇ ਆ।
ਤੇਰਾਂ ਚੌਦਾਂ ਤਰੀਕ ਨੂੰ ਸੰਗਰਾਂਦ ਆ। ਹਾਂਜੀ, ਫਿਰ ਫਿਰ ਪੂਰੇ ਛੇ ਹੋ ਜਾਣੇ ਇਹਨੂੰ। ਹਾਂਜੀ,
ਤੇ ਸੂਬੇ ਬਿੰਦੇ ਕਿੰਨੇ ਵਾਸਤੇ ਗੱਬਣਾ?
ਇਹ ਵੀ ਦੂਜੇ ਦੀ ਵੀਰ ਜੀ।
ਨਾ ਦੂਜੇ ਦੀ ਇਹ ਗੱਬਣ ਆ, ਦੁੱਧ ਤਿੰਨ ਚਾਰ ਤਿੰਨ ਚਾਰ ਕਿਲੋ।
ਹਾਂਜੀ ਹਾਂਜੀ, ਤਿੰਨ ਚਾਰ ਕਿਲੋ ਵੀਰ ਜੀ ਹਲੇ।
ਬਾਕੀ ਨਾਰਮਲੀ ਗੱਲ ਕਰਦੇ ਆ ਵੀ ਛੋਟੇ ਪਰਿਵਾਰ ਆ ਜਿਹੜੇ, ਚਾਹ ਪਾਣੀ ਦਾ ਚਲੋ ਡੰਗ ਸਾਰੀ ਚੱਲੂਗੀ ਕਰਮਾਂ ਵਾਲੀ। ਤੇ ਅੱਗੇ ਗੱਬਣ ਜਿਹੜੀ ਆ ਟਾਈਮ ਪੀਰੀਅਡ ਦੀ ਤੁਹਾਨੂੰ ਉਹ ਵੀ ਨੋਟ ਕਰਾ ਦਿੱਤੀ ਆ ਵੀ ਅੱਗੇ ਜਿੰਨੇ ਮਹੀਨੇ ਦੀ ਗੱਭ ਆ। ਵਹਿੜ ਚੰਗੀ ਆ, ਚਾਰੂ ਆ, ਥਣ ਥੁਣ ਮੇਰੇ ਭਰਾਵਾਂ ਨੂੰ ਵਿਖਾ ਦਿੰਨੇ ਆ, ਕੋਈ ਫੋੜ ਫਾੜ ਨਹੀਂ ਗੀ, ਚਾਰੇ ਥਣ ਆ, ਤਕਰੀਬਨ ਜਿਹੜਾ ਹੱਥੀ ਵਾਲਾ ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ।
ਹਾਂ, ਕੋਈ ਫੋੜ ਫੋੜ ਨਹੀਂ ਕੋਈ ਹੈਗੀ ਇਹਨੂੰ ਵੀਰ ਜੀ। ਹਾਂਜੀ ਹਾਂਜੀ,
ਤੇ ਬਾਕੀ ਬਿੰਦੇ ਅੱਜ ਜਿਹੜਾ ਰੇਟ ਕਰ ਦੇਣਾ ਕਰਮ ਵਾਲੀ ਦਾ, ਬਾਕੀ ਦੁੱਧ ਗਿਆਰਾਂ ਬਾਰਾਂ ਬਾਰਾਂ ਲੀਟਰ ਵਾਲੀ ਹੱਸ ਗਏ ਆ।
ਨਿੱਕੇ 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 ਕਰਨੇ ਵੀਰ ਜੀ। ਹਾਂਜੀ, ਇਹ ਇਹਨਾਂ ਦੇ ਦੁੱਧ ਕੱਢੀ ਜਾਊਗੀ।
ਆ
ਹੁਣ ਵੀ ਚਾਰ ਸਾਂਭੀ ਕੇ ਦੁੱਧ ਕਰ ਦੇਣਾ ਛੇ ਸੱਤ ਕਿਲੋ ਇਹਨੇ ਵੀ, ਚਾਰੋਂ ਵਾਧੂ ਵੀਰ ਜੀ।
ਆ ਚਲੋ ਇਸੇ ਤਰ੍ਹਾਂ ਹੀ ਆ। ਹਾਂ, ਲਓ ਵੀ ਇਹ ਵੀ ਤੋਕੜ ਗੱਬਣ ਨਾਗ ਮੇਰੇ ਭਰਾਵੋ, ਚੈੱਕ ਪਾਸ ਆ। ਜਿਹੜਾ ਚੈੱਕ ਪਾਸ ਉਹਨੂੰ ਚੈੱਕ ਪਾਸ ਬਿੰਦਾਂ ਦਾ ਕਹਿ ਕੇ ਦੇਣਾ, ਜਿਹੜਾ ਨਹੀਂ ਕਰਾਇਆਗਾ ਉਹਨੂੰ ਐਵੇਂ ਨਹੀਂ ਕਹਿਣਾ ਹੈਗਾ।
ਹਾਂਜੀ, ਉਹਦਾ ਨਹੀਂ ਆ ਵੀਰ, ਪਰਲੀ ਨਹੀਂ ਆਪਾਂ ਕਰਾਈ, ਉਹ ਰਾਤ ਹੀ ਹਨੇਰੇ ਆਈ ਆ, ਉਹ ਨਹੀਂ ਜੋ ਕਰਾਈ ਜੇ।
ਆਹ ਲੈ ਵੀ ਬਿੰਦੇ ਕੀ ਡਿਮਾਂਡ ਵੀਰੇ?
ਇਹ ਵੀਰ ਜੀ ਜੇ ਤੇ ਘਰੋਂ ਖੜਨੀ ਫਿਰ ਬਾਈ ਹਜ਼ਾਰ ਦੀ, ਪਹੁੰਚ ਪੰਜੀ ਦੀ ਇਹਦੀ।
ਆਹ ਪਹੁੰਚ ਪੰਜੀ ਹਜ਼ਾਰ ਦੀ, ਇੱਥੋਂ ਆਣ ਕੇ ਲੈ ਜੇ ਬਾਈ ਹਜ਼ਾਰ ਦੀ, ਇੱਕੀ ਸਗਣ ਸਕੀਮਾਂ ਹੀ।
ਹਾਂਜੀ, ਇੱਕ ਹਜ਼ਾਰ ਛੋੜ, ਇੱਕੀ ਘਰੋਂ ਲੈ ਜਾਵਾਂਗੇ। ਹਾਂਜੀ
ਲੈ ਵੀ ਇੱਕੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓ, ਠੀਕ ਆ ਜੀ, ਇੱਕੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓ ਤੇ ਪਹੁੰਚ ਤੇਈ ਹਜ਼ਾਰ ਦੀ ਕਰਦੇ।
ਹਾਂਜੀ, ਤੇ ਪਹੁੰਚ ਤੇਈ ਹਜ਼ਾਰ ਦੀ ਕਰ ਦਾਂਗੇ। ਹਾਂ, ਕੋਈ ਗੱਲ ਨੀ ਵੀਰ, ਕਿੰਨੇ ਗਰੀਬ ਲੈ ਜੂਗੀ।
ਲਓ ਵੀ ਤੋਕੜ ਗੱਬਣ ਮੇਰੇ ਭਰਾ, ਠੀਕ ਆ ਜੀ, ਬਾਕੀ ਕਿੰਨੇ ਮਹੀਨਿਆਂ ਦੀ ਤੁਹਾਨੂੰ ਚੈੱਕ ਪਾਸ ਦੱਸੀ ਏ, ਉਹ ਜਿੱਦਾਂ ਮਰਜ਼ੀ ਕੋਈ ਤਸੱਲੀਆਂ ਕਰ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਹਾਂ, ਆਹ ਤਸੱਲੀ ਕਰਾ ਲਓ, ਚੈੱਕ ਕਰਾ ਕੇ ਲਵਾ ਕੇ ਚੈੱਕ ਕਰਾ ਲਓ ਆਪਦੀ।
ਠੀਕ ਹੈ ਬਿੰਦੇ।
ਹਾਂਜੀ, ਆਦੀ ਲਵਾਓ, ਚੈੱਕ ਕਰਾਓ, ਫਿਰ ਆਪਾਂ ਨੇ ਆ।
ਥਣ ਬਿੰਦੇ ਕੋਈ ਕਿਸੇ ਵਿੱਚ ਵਾਧ ਘਾਟ ਕੋਈ ਥਣ ਵਾਲੇ ਪਾਸੋਂ ਮਾੜੀ ਤੇ ਨਹੀਂ ਗੀ?
ਨਾ ਵੀਰ ਜੀ, ਕੋਈ ਨਾ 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 ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ ਨਾ, ਕੋਈ ਨਹੀਂ ਹੈਗਾ ਜੀ ਥਣ ਦਾ ਚੱਕਰ।
ਆ ਦੋਵੇਂ ਵਹਿੜਾਂ ਜਿਹੜੀਆਂ ਹੁਣ ਆਪਾਂ ਦਿਖਾਤੀਆਂ ਨੇ। ਲਓ ਵੀ ਥਣਾਂ ਦਾ ਕੋਈ ਚੱਕਰ ਨਹੀਂਗਾ, ਬੇਧੜਕੋ ਕੇ ਤਸੱਲੀ ਕਰਿਓ।
ਹਾਂਜੀ ਹਾਂਜੀ,
ਅੱਗੇ ਆ ਗਈ ਆਪਣੇ ਕੋਲ ਇੱਧਰ ਕ੍ਰੋਸ ਅੰਗ ਬਰੀਡ ਦੇ ਵਿੱਚ ਲਾਲ ਡੱਬੀ ਵੱਛੀ ਆ, ਕੋਈ ਯਾਰ ਸ਼ਹਿਰ ਦਾ ਕ੍ਰੋਸ ਲਾ ਲੇ ਹਨਾ ਬਿੰਦੇ।
ਇਹਨਾਂ ਦੇ ਏਅਰ ਸ਼ੇਰਾਂ। ਹਾਂਜੀ, ਕ੍ਰੋਸ ਏਜੰਸੀ ਕ੍ਰੋਸ ਜੀ।
ਇਹ ਬਿੰਦੇ ਵੀਰ ਇਹ ਬਣੀ ਹੈਗੀ ਕੋਈ ਦਾ ਵੇਰਵਾ?
ਵੀਰੇ ਉਹ ਦੋ ਢਾਈਆਂ ਮਹੀਨੇ ਬਣੇ ਹੁਣ ਵੀਰੇ, ਰਾਤ ਚੈੱਕ ਨਹੀਂ ਕਰਾਈ, ਰਾਤ ਹੀ ਆਈ ਨੇਰੇ ਹੋਏ, ਇਹ ਨਹੀਂ ਆਪਾਂ ਚੈੱਕ ਕਰਾਈ।
ਹੂੰ, ਦੋ ਢਾਈਆਂ ਮਹੀਨਿਆਂ ਦੀ ਹੈ ਆ ਗੱਲ
ਕਹਿੰਦੇ ਆ ਪਰ ਵੀਰੇ ਜਨੇਰ ਆਪਾਂ ਚੈੱਕ ਨਹੀਂ ਹੁੰਦਾ, ਕੀ ਗਰੰਟੀ ਦਈਏ ਇਹਦੀ?
ਆਹ।
ਕੋਈ ਗਰੰਟੀ ਨਹੀਂ ਹੈਗੀ ਵੀਰ ਜੀ ਇਹਦੀ।
ਤੇ ਅੱਛਾ ਬਿੰਦੇ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਵੀਰ ਜੀ ਅੱਠ ਨੌਂ ਕਿਲੋ, ਨੌਂ ਅੱਠ ਹੀ ਲਾਓ ਤੁਸੀਂ।
ਅੱਠ ਮੰਨੀ ਹੈ?
ਹਾਂਜੀ।
ਲਓ ਜੀ, ਅੱਠ ਹੀ ਮੰਨੋ ਮੇਰੇ ਭਰਾ, ਠੀਕ ਆ ਜੀ।
ਹਾਂਜੀ।
ਅੱਠ ਕਿਲੋ ਦੁੱਧ, ਕੋਈ ਢਾਈਆਂ ਮਹੀਨਿਆਂ ਦੀ ਹੈ, ਬਣੀ ਸੌਰੀ ਆ।
ਹਾਂਜੀ ਹਾਂਜੀ, ਚੈੱਕ ਨਹੀਂ ਪਰ ਹਨੇਰੇ ਉਹ ਕਰਾ ਲਿਆ ਆਪਦੀ।
ਉਹ ਮੇਰੇ ਭਰਾ ਚੈੱਕ ਪਾਸ ਜਿਹਨੇ ਕਰਾਉਣੀ ਆ, ਆਪਦੀ ਕਰਾ ਕੇ ਲੈ ਕੇ ਜਾ ਸਕਦੇ ਹੋ।
ਹਾਂਜੀ, ਆਪਾਂ ਕੋਈ ਗਰੰਟੀ ਨਹੀਂ ਹੈਗੀ ਇਹਦੀ।
ਪਰ ਆਪਾਂ ਆਪਾਂ ਕੋਈ ਗਰੰਟੀ ਨਹੀਂ ਵੀਰ ਬਿੰਦਾਂ ਦਾ ਵੀ ਦੇਣੀ ਵੀ ਪਾਸ ਆ ਜਾਂ ਨਹੀਂ ਪਾਸ।
ਨਾ ਨਾ, ਜਿਹੜੀ ਕਰਾਈ ਨਹੀਂ ਉਹ ਆਪਾਂ ਗਰੰਟੀ ਕਿਉਂ ਦੇ ਦੀ ਕਿਸੇ ਦੀ।
ਬਾਕੀ ਥਣ ਮੇਰੇ ਭਰਾਵਾਂ ਨੂੰ ਵਿਖਾ ਦਿੰਦੇ ਆ ਤਸੱਲੀ ਦੇ ਨਾਲ। ਬਾਕੀ ਐਨ ਵੇਖੋ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਅੱਠ ਨੌ ਅੱਠ ਨੌ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਨੇ। ਵੱਛੀ ਮੀਡੀਅਮ ਹਾਈਟ ਦੇ ਵਿੱਚ ਆ, ਜਿੱਦਾਂ ਕਿ ਜਰਸੀ ਵਹਿੜਾ ਆਪਾਂ ਵੇਖਦੇ ਆ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ ਹੈ। ਬਾਕੀ ਆਹ ਫੇਸ ਕੁਆਲਿਟੀ ਹੈ, ਭੋਡੀ ਆ ਸਿਰੋਂ, ਠੀਕ ਆ ਜੀ। ਤੇ ਥੋੜਾ ਜਿਹਾ ਬਹਿਣੀ ਵਾਲੇ ਪਾਸਿਓਂ ਵੀ ਵਿਖਾ ਦਿੰਦੇ ਆ ਡਿਜ਼ਾਈਨ ਤੁਹਾਨੂੰ ਲੇਵੇ ਦਾ।
ਹਾਂਜੀ,
ਆਹ ਮੇਰੇ ਵੀਰ ਮਾਰਿਓ ਨਿਗਾ, ਆਹ ਕਰਿਓ ਚੈੱਕ। ਅੱਠ ਨੌ ਅੱਠ ਨੌ ਕਿਲੋ ਦੁੱਧ, ਠੀਕ ਆ ਜੀ।
ਹਾਂ, ਨੌ ਆਪਾਂ ਅੱਠ ਕਿਲੋ ਗਰੰਟੀ ਦੇਣੀ ਆ ਇਹ ਚੱਕਰ 'ਚ।
ਹਾਂ, ਬਾਕੀ ਫੇਸ ਇੱਕ ਵਾਰੀ ਜਸ਼ਨ ਫੇਰ ਵਿਖਾ ਦੇ ਭਰਾਵਾਂ ਨੂੰ ਵੀ ਦੂਰੋਂ ਲਾ ਕੇ ਆਉਣਾ ਮੇਰੇ ਭਰਾ, ਠੀਕ ਆ ਜੀ। ਚਲੋ ਮਾਲ ਜਿਹਦੀ ਤਸੱਲੀ ਹੋਈ ਉਹ ਤਸੱਲੀ ਤੇ ਹੀ ਦਿੱਤਾ ਜਾਊਗਾ।
ਹਾਂ, ਜਿਹਦੇ ਨਹੀਂ ਇਹਦੇ ਹੁਣ ਵੀਰ ਜੀ ਆਪਾਂ ਕਹਿ ਨਹੀਂ ਸਕਦੇ ਆਪਾਂ।
ਹਾਂ ਠੀਕ ਆ ਜੀ। ਲੈ ਵੀ ਬਿੰਦੇ ਵੀਰ, ਕੀ ਰੇਟ ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ ਪਹੁੰਚ ਕਰਦਾ ਆਪਾਂ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਹਾਂਜੀ
ਧਾਰਾਂ ਅੱਠ ਨੌ ਕਿਲੋ ਆ, ਸਤਾਈ ਹਜ਼ਾਰ ਦੀ।
ਹਾਂਜੀ, ਜੈ ਯਾਰ ਵੀਰ ਜੀ ਪੰਜੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਠੀਕ ਆ, ਕੋਈ ਕਰਕੇ ਲੈਸ ਲੂਸ ਦੇ ਦੇਗੇ। ਪੰਜੀ ਜੀ ਪਹੁੰਚ
ਹਾਂਜੀ,
ਇੱਥੋਂ ਕੋਈ ਸੱਜਣ ਆਪੇ ਆਣ ਕੇ ਲੈ ਜੇ।
ਇੱਥੋਂ ਤੇਈ ਹਜ਼ਾਰ ਦੀ ਫਿਰ।
ਤੇਈ ਹਜ਼ਾਰ ਦੀ ਆਪੇ ਆਣ ਕੇ ਲੈ ਜਾਓ, ਤੇਈ ਹਜ਼ਾਰ ਦੀ ਆਪੇ ਆਣ ਕੇ ਲੈ ਜਾਓ ਇੱਥੇ ਮੇਰੇ ਭਰਾ, ਠੀਕ ਆ ਜੀ।
ਹਾਂ, ਤੇਈ ਹਜ਼ਾਰ ਦੀ ਆਪੇ ਆਣਗੇ। ਹਾਂਜੀ ਹਾਂਜੀ, ਨਹੀਂ ਛੱਬੀ ਦੀ ਕਰੀਏ ਵੀਰ ਜੀ।
ਪਹੁੰਚ ਤੁਹਾਨੂੰ ਦੱਸਦਾ ਪੱਚੀ ਹਜ਼ਾਰ ਦੀ, ਛੱਬੀ ਹਜ਼ਾਰ ਦੀ।
ਹਾਂਜੀ, ਛੱਬੀ ਹਜ਼ਾਰ ਦੀ।
ਲਓ ਜੀ, ਪਹੁੰਚ ਸੌ ਕਿਲੋਮੀਟਰ ਛੱਬੀ ਹਜ਼ਾਰ ਦੀ ਆ।
ਹਾਂ, ਤੇ ਘਰੋਂ ਤੇਈ ਹਜ਼ਾਰ ਦੀ ਇਹ ਚੱਕਰ।
ਆ ਦੋ ਰੇਟ ਨੇ, ਠੀਕ ਆ ਜੀ। ਤੇ ਬਿੰਦੇ ਵੀਰ ਬਾਕੀ ਚਲੋ ਇਹ ਵੀ ਪਲੱਸ ਪੁਆਇੰਟ ਆ, ਜੇ ਗੱਬਣ ਚੈੱਕ ਪਾਸ ਨਿਕਲ ਆਉਂਦੀ ਫਿਰ ਵੀ ਉਹ ਰੇਟ ਹੀ ਆ ਨਾ ਸੇਮ ਆ।
ਹਾਂਜੀ, ਹਾਂ, ਫੇਰ ਵੀਰ ਜੀ ਉਹ ਆਪਾਂ ਆਪਾਂ ਲੈ ਕਰਾਈ ਨਹੀਂ ਦੇ।
ਲਓ ਵੀ ਇਹ ਕਰਾਈ ਨੀ ਗੀ।
ਇਹ ਕਰਮਾਂ ਦੀ ਗੱਲ ਵੀਰ ਜੀ, ਉਹ ਕਿਸਮਤ ਸੌਦਾ ਕਿਸਮਤ ਦਾ ਕਿਤੇ ਕਰਮ ਹੋਣਾ ਨਿਕਲ ਆਵੇ, ਚੰਗੀ ਗੱਲ ਹੀ ਆ ਉਹ ਕਿਸਮਤ ਵੀਰ ਜੀ।
ਹਾਂ, ਉਹ ਕਰਮ ਤੁਹਾਡੇ ਆ, ਕਿਸਮਤ ਤੁਹਾਡੀ, ਉਹ ਉਹ ਕਿਸਮਤ ਅਗਲੇ ਭਰਾ ਦੀ। ਰੇਟ ਨਹੀਂ, ਰੇਟ 'ਚ ਨਹੀਂ ਅਦਲਾ ਬਦਲੀ ਹੋਊਗੀ।
ਰੇਟ ਨਹੀਂ ਹੋਣਾ ਨਾ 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 ਵੀ ਚੈੱਕਅਪ ਕਰਾਈ ਨਹੀਂ, ਮੈਂ ਕਿਹਾ ਤਾਂ ਹੁਣ ਆਈ ਆ।
ਬਿਲਕੁਲ ਜੀ। ਲਓ ਵੀ ਸਹੀ ਹੋ ਗਿਆ।
ਇਹ ਥੋੜੀ ਗੱਲ ਆਪਣੇ ਗਾਡਰ ਕੱਟੇ ਬੰਨ ਲਈਏ। ਹਾਂਜੀ
ਸੌ ਛੱਬੀ ਹਜ਼ਾਰ ਦੀ ਪਹੁੰਚ ਮੇਰੇ ਭਰਾ, ਤੇਈ ਹਜ਼ਾਰ ਦੀ ਇੱਥੋਂ ਆਣ ਕੇ ਲੈ ਜਾਓ।
ਹਾਂ ਹਾਂਜੀ,
ਤੇ ਜੇਕਰ ਚੈੱਕ ਪਾਸ ਵੀ ਨਿਕਲ ਆਉਂਦੀ ਹੈ ਢਾਈਆਂ ਮਹੀਨਿਆਂ ਦੀ, ਉਹ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਉਹ ਵੀ ਤੁਹਾਡੀ ਤੁਹਾਡੀ ਯੋਗ ਨਿਕਲੇ ਕਿਸਮਤ ਹੈ ਸਭ ਦੇ।
ਲਓ ਵੀ ਇਹ ਤਿੰਨ ਨਗ ਅੱਜ ਬਿੰਦੇ ਦੇ ਕਿੱਲੇ ਤੋਂ ਵਿਖਾਉਣੇ ਸੀਗੇ।
ਹਾਂਜੀ
ਵੀਰ ਬਿੰਦੇ ਦੇ ਕੋਲੇ ਬਿਲਕੁਲ ਹੌਲੇ ਪੜਤੇ ਅੱਜ ਸਾਰੇ, ਜਾਇਜ਼ ਰੇਟ ਆ ਉਹਨਾਂ ਫਾਰਮਰ ਭਰਾਵਾਂ ਦੇ ਲਈ ਜਿਨ੍ਹਾਂ ਨੇ ਪੈਸੇ ਥੋੜੇ ਖਰਚ ਕਰਨੇ ਆ। ਅੱਜ ਖਰੀਦ ਕੇ ਰੱਖ ਲਓਗੇ, ਜਿਹੜੀ ਪੱਚੀ ਦੇ ਲਈ ਉਹ ਕਰਮਾਂ ਵਾਲੀ ਪੈਂਤੀ, ਪੰਤਾਲੀ, ਪੰਤਾਲੀ, ਪੰਜਾਹ ਵਾਲੀ ਛੇ ਆ, ਠੀਕ ਆ।
ਹਾਂਜੀ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਤੇ ਬਿੰਦੇ ਇੱਕ ਨੰਬਰ ਆਪਣੇ ਕਰ ਦਈਏ ਸਾਂਝਾ ਆ। ਠੀਕ ਆ ਜੀ।
ਹਾਂਜੀ
ਲਓ ਵੀ ਨੰਬਰ ਸਕਰੀਨ ਦੇ ਉੱਪਰ ਚੱਲ ਗਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਬਾਕੀ ਜਾਇਜ਼ ਰੇਟਾਂ ਉੱਤੇ ਪਸ਼ੂ ਆ ਸਾਰੇ, ਠੀਕ ਆ ਜੀ।
ਹਾਂਜੀ।
ਪੁੱਛਗਿੱਛ ਕਰਕੇ ਮਾਲ ਦੀ ਡਿਟੇਲ ਲੈਂਦੇ ਰਿਹਾ ਕਰੋ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।